ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ। ਪਸ਼ੂ ਤੁਹਾਨੂੰ ਦਿਖਾਉਣੇ ਟੋਟਲ 8, ਜਿਨ੍ਹਾਂ ਵਿੱਚੋਂ 7 ਗਾਵਾਂ ਤੇ ਇੱਕ ਕੁੱਤਾ ਵੀ ਤੁਹਾਨੂੰ ਐਂਡ ਤੇ ਦਿਖਾਵਾਂਗੇ। ਤੇ ਗਾਵਾਂ ਦੇ ਵਿੱਚੋਂ 2 ਗੱਭਣਾਂ, 5 ਸੂਈਆਂ, ਸੂਈਆਂ 'ਚ ਵੀ ਇੱਕ ਬੱਚੇ ਤੋਂ ਬਿਨਾਂ ਹੈ। ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ। ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਬੜੀ ਧੁੰਦ ਪਾਈ ਜੀ।
ਸਭ ਧੁੰਦ ਤੁਹਾਨੂੰ ਪਤਾ ਹੁਣ ਸਿਆਲੀ ਦਿਨ ਪੈ ਹੀ ਜਾਂਦੀ ਰੋਜ਼।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਨੇੜੇ ਲੋਪੋਕੇ ਚੋਗਾਵਾਂ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਆ।
ਫੋਨ ਨੰਬਰ 9855484286, 9855084290।
ਤੇ ਆਪਾਂ ਨੂੰ ਲੋਪੋਕੇ ਵੀ ਓਨਾ ਕੀ ਆ ਤੇ ਚੋਗਾਵਾਂ ਵੀ ਓਨਾ ਕੀ ਹਨਾ, ਕਿਲੋਮੀਟਰ
ਹਾਂ, ਕਿਲੋਮੀਟਰ ਲੋਪੋਕੇ ਤੇ ਕਿਲੋਮੀਟਰ ਚੋਗਾਵਾਂ ਦੇ ਥਾਣੇ ਦੇ ਬੈਕ ਸਾਈਡ ਠੱਠਾ ਪਿੰਡ।
ਥਾਣੇ ਦੇ ਲਾਗੇ ਹਨਾ ਆਪਣਾ ਪਿੰਡ।
ਹਾਂਜੀ ਹਾਂਜੀ।
ਠੀਕ ਆ। ਅੱਜ ਗਾਵਾਂ ਦੇ ਨਾਲੇ ਕੁੱਤਾ ਵੀ ਪਾ ਦੇਣਾ ਜੀ ਅੱਜ।
ਇਹ ਤਾਂ ਅੱਜ ਕੁੱਤਾ ਹੀ ਪਾ ਦੇਣਾ।
ਠੀਕ ਆ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ।
ਇਹ ਪਹਿਲਾ ਸੂਆ ਵੱਛੀ ਸੂਈ ਹੈ ਜੀ।
ਅੱਛਾ।
ਹਾਂਜੀ, ਮੂੰਹੋਂ ਛਿੱਗੀ ਆ।
ਅੱਛਾ।
ਠੀਕ ਹੈ, 16 ਕਿਲੋ ਦੁੱਧ ਹੈ ਮੁੱਖ ਤਿਆਰ ਹੈ, 10 ਦਿਨ ਦੀ ਸੂਈ ਹੈ, ਮਗਰ ਵੱਛੀ ਹੈ ਜੀ।
ਅੱਛਾ, ਮਗਰ ਵੀ ਇਹਦੇ ਵੱਛੀ ਆ।
ਹਾਂਜੀ
ਵੱਛੀ ਵੀ ਸੋਹਣੀ ਆ ਇਹਦੇ ਮਗਰ। ਤੇ ਇਹਦੇ ਜੇ ਦੁੱਧੋਂ ਵਾਜੂਗੀ?
ਹਾਂਜੀ। ਇਹ 20 ਕਿਲੋ ਦੁੱਧ ਭਰੇਗੀ ਵੱਛੀ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ। ਬਾਕੀ ਥਣ ਥੁਣ ਬਹੁਤ ਸੋਹਣਾ, ਠੰਡੀ ਧੀਰੀ ਆ।
ਬਾਕੀ ਥਣ ਵੀ ਚੰਗਾ ਤੇ ਥੱਲਿਓਂ ਵੀ ਸਫਾਈ ਚ। ਸੂਆ ਪਹਿਲਾ ਜਿਹੜਾ ਦੱਸਦੇ ਆ। ਬਾਕੀ ਨਿੱਕੇ ਨਿੱਕੇ ਜੇ ਉਂਗਲੀ ਉਂਗਲੀ ਜਿੰਨੇ ਸਿੰਗ ਹੈਗੇ ਆ ਤੇ ਥੱਲਿਓਂ ਚੰਗੀ ਬਣੀ ਆ।
ਫੋਟਾਂ ਦੀਆਂ ਫੁੱਟੀਆਂ ਉਹ ਜਿੱਦਾਂ
ਮੌਕੇ ਤੇ ਜਿਹੜਾ 16 ਲੀਟਰ ਕਹਿੰਦੇ ਵੀ ਦੁੱਧ ਤਿਆਰ ਹੈ। ਬਾਕੀ ਥਣ ਵੀ ਕਾਫੀ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ ਲੱਗਾ।
ਵੱਛੀ ਬਹੁਤ ਆ ਹਰਪ੍ਰੀਤ ਜੀ, ਚੋਣ ਵੱਛੀ ਬੜੀ ਆ ਤੇ ਵੱਛੀ 20 ਕਿਲੋ ਦੁੱਧ ਭਰਦੇ ਜੀ ਅੱਜ ਤੋਂ ਚੌਂ ਪੰਜਾਂ ਦਿਨਾਂ ਤੱਕ।
ਆਹ ਦੇਖ ਸਕਦੇ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਅਸਲ ਦੇ ਵਿੱਚ ਤਾਂ ਨੁਮਾਇਸ਼ ਪਾਉਣ ਵਾਲੀ ਵੱਛੀ ਆ ਜੀ, ਜਿੰਨੀ ਵੇਖੋ ਸੋਹਣਾ ਲੱਗਾ ਇਹਨਾਂ ਥਾਣ ਥਾਣ ਬਹੁਤ ਸੋਹਣੀ ਆ।
ਅੱਛਾ, ਨਹੀਂ ਸੋਹਣੀ ਆ ਵੈੜ, ਚਲੋ ਥੱਲਿਓਂ ਸਫਾਈ ਜਿਹਾ।
ਹਾਂਜੀ, ਸਾਡੇ ਕੋਲ ਕੱਲ੍ਹ ਹੀ ਆਈ ਆ ਹਰਪ੍ਰੀਤ ਜੀ।
ਠੀਕ ਆ।
ਹਾਂਜੀ,
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਸਰਦਾਰ ਜੀ ਜੇ ਵੱਛੀ ਵੱਲ ਵੇਖੀਏ ਤਾਂ ਬਹੁਤ ਜ਼ਿਆਦਾ, 58,000 ਚ ਮਾਨਤਾਨ ਕਰ ਦਾਂਗੇ।
ਅੱਛਾ, 58,000 ਚੋਂ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ,
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਊਗਾ ਤਾਂ ਸੌਦਾ ਆਪੇ ਮੌਕੇ ਤੇ ਹੋ ਜਾਊ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇ ਖਾਲੀ ਨਹੀਂ ਮੋੜਦੇ ਜੀ।
ਤੇ ਹੁਣ ਜਿਹੜੀ ਆ ਹੁਣ ਤੇ ਹੁਣ ਠੀਕ ਆ, ਆ ਵੀ ਤਾਜੀ ਸੂਈ ਜਾਪਦੀ ਜੇ,
ਸੋਹਣੀਆਂ ਵੱਛੀਆਂ ਡਬਲ ਡਬਲ ਦੋ ਦੋ ਗਾਵਾਂ ਦੇਣ ਲੱਗੇ ਆ ਜੀ। ਇਹ ਵੀ ਤਾਜ਼ੀ ਸੂਈ, 10 ਕੁ ਦਿਨ ਦੀ ਸੂਈ ਆ।
10 ਕੁ ਦਿਨ ਦੀ ਸੂਈ ਆ। ਉਹ ਬੱਚਾ ਗਾੜੀ ਬੱਝਿਆ, ਇਹਦੇ ਮਗਰ ਕੀ ਆ?
ਇਹਦੇ ਮਗਰ ਵੱਛੀ ਆ ਜੀ।
ਇਹਦੇ ਮਗਰ ਵੀ ਵੱਛੀ ਆ ਤਰ੍ਹਾਂ ਸੋਹਣੀ ਵੱਛੀ ਇਹਦੇ ਮਗਰ।
ਹਾਂਜੀ,
ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤਾਂ।
ਵੱਛਾ ਤੇ ਹਰਪ੍ਰੀਤ ਜੀ, ਇਹਦਾ ਵੱਛਾ ਜੀ।
ਅੱਛਾ, ਇਹਦਾ ਵੱਛਾ ਆ, ਭੁਲੇਖਾ ਲੱਗ ਗਿਆ ਦੱਸਣ ਦਾ, ਇਹਦਾ ਵੱਛਾ ਆ।
ਹਾਂਜੀ ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਆਇਆ ਮੌਕਾ ਹਰਪ੍ਰੀਤ ਜੀ 10 ਕਿਲੋ ਧਾਰਾਂ ਜੀ।
ਅੱਛਾ, 10 ਲੀਟਰ ਹੈਗਾ ਵਾ।
ਹਾਂਜੀ, 10 ਲੀਟਰ ਧਾਰਾਂ ਤੇ ਜਿਨ੍ਹਾਂ ਦੇ ਘਰੋਂ ਆਈ ਆ ਉਹਨਾਂ ਨੇ ਮੈਨੂੰ ਕਾਪੀ ਦਿਖਾਈ ਹੈ ਤੇ ਮੱਝ ਨਾਲੋਂ ਤਾਂ ਸਿੰਪਲ ਆ ਉਹਦਾ।
ਅੱਛਾ
6 6 ਸਿੰਪਲ, 6 2 ਸਿੰਪਲ।
ਅੱਛਾ, ਤੇ ਇਹ ਤਾਂ ਜੇ ਤੇ ਇਹ ਤੇ ਦੁੱਧੋਂ ਵਾਜੂਗੀ ਹਲੇ ਤੇ।
ਹਾਂਜੀ, ਇਹ ਤੇ ਇੱਕ ਹਿਸਾਬ ਦੀ ਮੱਝ ਜੀ, ਦੁੱਧ ਵੱਧ ਜੂਗੀ, ਉਤਰੇ ਪਲੀ ਪਲਾਈ ਵਹਿੜ ਆ।
ਠੀਕ ਆ, ਇਹ ਆ ਵੀ ਇਹਦਾ ਦੁੱਧ ਮੱਝਾਂ 'ਚ ਲੱਗ ਸਕਦਾ ਆ।
ਹਾਂਜੀ, ਦੂਸਰਾ ਸੂਆ ਵੱਛੀ ਸੂਈ ਜੀ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਚਿੱਟਾ ਹੁੰਦਾ ਆ।
ਹਾਂਜੀ,
ਤੋਰੋ ਹਾਂ ਇੱਕ ਵਾਰੀ ਨੂੰ, ਹੈਗੀ ਜਰਸੀ ਕ੍ਰੋਸ 'ਚ ਆ। ਬਾਕੀ ਕੱਦ ਕਾਠ ਬੋਡੀ weight ਦੀ ਇਹ ਵੀ ਚੰਗੀ ਹੈ।
ਕੋਈ ਪੰਗਾ ਨਹੀਂ ਹੈ ਜੀ।
ਅੱਛਾ, ਰੱਸੀ ਤਾਂ ਬਿਨਾਂ ਹੀ ਕਹਿੰਦੇ ਚਵਾਈ ਕਰੀਦੀ ਆ।
ਹਾਂਜੀ,
ਆਜੋ ਲੈ ਆ ਵੀਰ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਹਰਪ੍ਰੀਤ ਜੀ 35,000 ਤੇ ਮਾਨਤਾਨ ਕਰ ਦਾਂਗੇ ਜੀ, 35,000 ਤੇ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ 35,000 ਚੋਂ ਕਰਨਾ। ਬਾਕੀ ਚਲੋ ਛੋਟ ਛਾੜ ਮੌਕੇ ਤੇ ਹੋ ਜਾਊਗੀ, ਕੋਈ ਵੀਰ ਫੋਨ ਲਾਵੇ ਇੱਕ।
ਹਾਂਜੀ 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 ਹਾਂਜੀ, ਬਹੁਤ ਠੰਡੀ ਧੀਰੀ ਵੱਛੀ ਆ ਜੀ।
ਠੀਕ ਹੈ ਜੀ।
ਹਾਂਜੀ, ਕੋਈ ਪੰਗਾ ਨਹੀਂ ਲੈਂਦੀ, ਰੱਸੀ ਤੋਂ ਬਗੈਰ ਆ ਜੀ। ਹੱਥ ਨੂੰ ਬਹੁਤ ਵਧੀਆ ਲੱਗਣਾ।
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ, ਤੀਸਰੇ ਨੰਬਰ ਤੇ ਭੂੰਗਾ ਸਿੰਗ ਜੇ ਤੇ 4 ਦਿਨ ਦੀ ਵਿਆਹੀ ਹੋਈ ਆ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਬਾਕੀ ਤਾਜ਼ਾ ਹੀ ਬੱਚਾ ਵਾ, ਨਾੜੂ ਜਿਹੜਾ ਤਾਜ਼ਾ ਹੀ ਨਾਲ ਆ
ਇਹਦੇ ਇਸ ਮੌਕੇ ਜਿਹੜਾ ਹਰਪ੍ਰੀਤ ਜੀ 11 ਕਿਲੋ ਦੁੱਧ ਤਿਆਰ ਆ।
ਤਿਆਰ ਜਿਹੜਾ।
ਹਾਂਜੀ, ਬੌਲਾ ਲਾ ਲਓ, ਦੁੱਧ ਲਾ ਲਓ 4 ਦਿਨਾਂ ਦੇ ਬਾਅਦ।
ਤੇ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਦੁੱਧ 16 ਕਿਲੋ ਭਰੇਗੀ ਵੱਛੀ ਜੀ,
ਬਾਕੀ ਇਹ ਆ ਵੀ ਜਿਸ ਤਰ੍ਹਾਂ ਕਹਿੰਦੇ ਹੁੰਦੇ ਓਨੀ ਉੱਪਰੋਂ ਤੇ ਓਨੀ ਥੱਲਿਓਂ।
ਓਨੀ ਥੱਲੇ ਆਉਂਦੀ।
ਤੋਰੋ ਹਾਂ ਇੱਕ ਵਾਰੀ ਨਾ ਵੀ। ਬਾਕੀ ਅਜੇ ਆ ਇਸ ਤਰ੍ਹਾਂ ਪਿੱਛੋਂ ਲਿਬੜੀ ਲਿਬੜੀ ਆ,
ਵੇਖੋ ਜੀ, ਵੱਛੀ ਨੇ ਪੰਡਾਂ ਪਾਈਆਂ ਆਂਦੇ।
ਬਾਕੀ ਥੱਲਿਓਂ ਚੰਗੀ ਬਣੀ ਆ। ਕੱਦ ਬਹੁਤਾ ਉੱਚਾ ਨਹੀਂ ਆ, ਕੱਦ ਹਿਸਾਬ ਦਾ ਹੀ ਆ।
ਦੂਜਾ ਸੂਆ ਸੂਈ ਜੀ।
ਤੇ ਸੂਆ ਜਿਹੜਾ ਇਹਦਾ ਦੂਸਰਾ ਦੱਸਦੇ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, 32,000 ਤੇ ਮਾਨਤਾਨ ਕਰਾਂਗੇ ਜੀ।
ਅੱਛਾ, 32,000 ਚੋਂ ਮਾਨਤਾਨ ਕਰ ਦੋਗੇ।
ਹਾਂਜੀ। 16-16 ਲੀਟਰ ਵਾਲੀਆਂ ਵੱਛੀਆਂ ਜੀ, ਅੱਜ ਵੇਖੋ ਕਿਸ ਭਾਅ ਦੇਣ ਡਏ ਅਸੀਂ।
ਠੀਕ ਹੈ ਜੀ।
ਹਾਂਜੀ।
ਹੁਣ ਮੌਕੇ ਤੇ ਕਿੰਨਾ ਤਿਆਰ ਹੋ ਤਰ੍ਹਾਂ ਇਹਦੇ ਕੋਲ?
ਆਹ ਮੌਕੇ ਜਿਹੜਾ ਲੀਟਰ ਵਾਲਾ 11 ਕਿਲੋ ਦੁੱਧ ਤਿਆਰ ਹੈ।
ਠੀਕ ਹੈ ਜੀ।
ਬੋਲਾ ਲਾ ਲਓ, ਦੁੱਧ ਲਾ ਲਓ।
ਤੇ ਹੁਣ ਉਹ ਗਾਂ ਜਿਹੜੀ?
ਉਹ ਹਰਪ੍ਰੀਤ ਜੀ ਹੈਗੀ ਆ ਤੋਕੜ।
ਹਾਂਜੀ।
ਇਹਦੇ ਥੱਲੇ ਹਰਪ੍ਰੀਤ ਜੀ ਦੁੱਧ ਹੈਗਾ ਜੀ 8 ਕਿਲੋ।
ਅੱਛਾ, 8 ਕਿਲੋ ਹੈਗਾ ਦੁੱਧ।
8 ਕਿਲੋ। ਤੇ ਇਹਨੂੰ ਟੀਕਾ ਉਹਨਾਂ ਲਿਆ ਭਰਾਇਆ ਹੋਇਆ ਜੀ।
ਤੋਰੋ ਫਿਰ ਇਹਨੂੰ ਵੀ। ਅੱਛਾ।
ਅਸੀਂ ਕਿਸੇ ਵੀਰ ਨੂੰ ਦੱਸ ਕੇ ਦੇ ਦਈਏ, ਪਰ ਕੱਲ ਇਹ ਬੈਠੀ ਤੇ ਨਾਲੇ ਵੀ ਉਹੋ ਜਿਹੇ ਕਰਦੇ ਜਿਹਦਾ ਸੂਣ ਵਾਲੇ ਡੰਗਰ ਤੇ ਕਰਦੇ ਆ।
ਅੱਛਾ,
ਅੱਗੋਂ ਰੱਬ ਦੀ ਦਾਤ ਹੈ, ਜਿਹਦੇ ਘਰ ਉਹਨੇ ਦਾਤਾ ਬਖਸ਼ਣੀਆਂ ਹੋਈਆਂ ਉਹਨੇ।
ਠੀਕ ਹੈ ਜੀ।
ਤੇ ਬਿਨਾਂ ਰੱਸੀ ਤੋਂ ਜੀ।
ਠੀਕ ਹੈ।
ਹਾਂਜੀ।
ਆਹ ਦੇਖ ਸਕਦੇ ਥਣ ਦੇ, ਖੋਲੋ ਹਾਂ ਫਿਰ ਤੋਰ ਦਈਏ।
ਤੋਕੜ 'ਚ ਹੀ ਇੰਨੀ ਲਿਆਂਦੀ ਆ ਤੇ ਤੋਕੜ 'ਚ ਗਾਂ ਦਵਾਂਗੇ।
ਤੋਕੜਾਂ 'ਚ ਕਹਿੰਦੇ ਆਈ ਆ ਤੇ ਤੋਕੜਾਂ 'ਚ ਹੀ ਜਾਣੀ ਆ।
ਤੋਕੜ ਟੀਕਾ। ਹਾਂਜੀ।
ਤੇ ਗਾੜੀ ਕਿਸੇ ਦੇ ਘਰੇ ਨਿਕਲ ਆਵੇ ਤੇ ਨਿਕਲ ਆਵੇ।
ਬਾਕੀ ਸੁਥਰੀ ਹੈ ਜੀ ਚੋਣ।
ਕਾਫੀ ਵੀਰਾਂ ਦੀਆਂ ਇਸ ਤਰ੍ਹਾਂ ਸੂਣ ਵਾਲੀਆਂ ਨਿਕਲਦੀਆਂ ਵੀ ਆ। ਬਾਕੀ ਕੱਦ ਕਾਠ ਵੇਲ ਦੀ ਚੰਗੀ ਆ। ਦੁੱਧ ਮੌਕੇ ਤੇ ਕਹਿੰਦੇ ਵੀ 8 ਲੀਟਰ ਹੈਗਾ ਇਹਦੇ ਕੋਲ।
25 ਕਿਲੋ ਦੁੱਧ ਭਰਦੀ ਰਹੀ ਹਰਪ੍ਰੀਤ ਜੀ ਇਹ।
ਹਾਂਜੀ।
25 ਕਿਲੋ ਦੁੱਧ ਦਿੰਦੀ ਰਹੀ ਹੈ ਜੀ।
ਅੱਛਾ, ਸੱਜਰ ਜਿਹੜਾ ਪੰਜੀ ਤੇ ਲੱਗ ਜੇ।
ਹਾਂ, 25 ਕਿਲੋ। ਪਰ ਹੁਣ ਅਜੇ ਸਾਡੇ ਕੋਲ ਤਿੰਨ ਗਾਈਆਂ ਕੱਲ੍ਹ ਆਈਆਂ ਤੇ ਇਹ ਪਰਸੋਂ ਆਈ ਹੈ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ। ਮੁੱਲ ਤਾਂ ਹਰਪ੍ਰੀਤ ਜੀ ਫਿਰ 16,000 ਚ ਮਾਨਤਾਨ ਕਰ ਦਾਂਗੇ ਜੀ।
ਅੱਛਾ, ਇਹਦਾ 16।
8 ਕਿਲੋ ਦੁੱਧ ਤੇ 16,000 ਰੁਪਈਆ।
ਠੀਕ ਹੈ ਜੀ। ਚਲੋ ਬਾਕੀ ਛੋਟ ਛਾਟ ਮੌਕੇ ਤੇ ਹੋਰ ਹੋ ਜੂਗੀ।
ਹਾਂਜੀ, ਹੋ ਜਾਏਗੀ, ਕੋਈ ਗੱਲ ਨਹੀਂ ਜੀ।
ਤੇ ਆ ਜਿਹੜੀਆਂ ਇੱਧਰ ਵੱਜੀਆਂ ਜੇ?
ਇਹ ਵੱਛੀਆਂ ਦੋਵੇਂ ਪਹਿਲਣਾਂ ਜੀ ਹਰਪ੍ਰੀਤ ਜੀ, ਦੋਵੇਂ ਗੱਭਣਾਂ।
ਅੱਛਾ।
ਤੋਰ ਦੇ ਨੇ ਮਾੜੇ ਤੋਰ ਦੇ।
ਅੱਛਾ, ਇਹ ਦੋਵੇਂ ਤੋਰ ਦੋ। ਅੱਛਾ, ਦੋਵੇਂ ਪਹਿਲਾਂ ਪਹਿਲਾਂ ਸੂਆ ਸੂਣੀਆਂ। ਕਿੰਨੇ ਕਿੰਨੇ ਕੁ ਦੁੱਧ ਵਾਲੀਆਂ ਜੀ?
ਦੁੱਧ ਵਾਲੀਆਂ ਦੇ ਵੱਛੀਆਂ ਹਰਪ੍ਰੀਤ ਜੀ 16-17 ਕਿਲੋ ਦੁੱਧ ਭਰੀ ਗਈ ਵੱਛੀ। ਵੇਖੋ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਅਜੇ ਝੱਬੂ ਝੁੱਬੂ ਨਹੀਂ ਪਾਇਆ ਇਹਨੂੰ, ਹਲੇ ਤਿਆਰ ਹੁੰਦੀ ਆ। ਥਣ ਵੀ ਚੰਗਾ ਲੱਗਾ ਇਹਦੇ ਤੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਹਰਪ੍ਰੀਤ ਜੀ 48,000 ਚ ਮਾਨਤਾਨ ਕਰ ਦਾਂਗੇ।
ਅੱਛਾ, 48,000 ਚ ਕਰਨਾ ਮਾਨਤਨ।
ਹਾਂਜੀ।
ਠੀਕ ਹੈ। ਤੇ ਆ ਜਿਹੜੀ ਚਿੱਟੀ ਜੇ?
ਅਰੇ ਵੱਛੀ ਲੈ ਜਾਏਗੀ ਇਹ ਹਫਤਾ ਇੱਕ।
ਆਹ ਦਿਨ ਤੇ ਜੇ ਲੈ ਜਾਣੇ ਇਹਨੇ ਹਨਾ।
ਹਾਂ, ਹਫਤਾ ਇੱਕ ਲੈ ਜਾਏਗੀ, ਵੱਛੀ ਬਣੂਗੀ ਬੜੀ ਜ਼ਿਆਦਾ।
ਤੇ ਆ ਚਿੱਟੀ ਕਿੰਨੇ ਕੁ ਦੁੱਧ ਵਾਲੀ ਜੇ?
ਉਹ ਵੀ ਵੀਰ ਜੀ ਹੁਣ ਮੁੱਲ, ਅੱਜ ਦਾ ਮੁੱਲ।
ਅੱਛਾ, ਠੀਕ ਆ।
ਗਾਂ ਦਾ ਮੁੜ ਕੇ ਜਿਹੜੀ ਸਾਂਭ ਸੰਭਾਲ ਉਹ ਵੱਖਰੀ ਪੈ ਜਾਂਦੀ ਹੈ ਜੀ।
ਹਾਂਜੀ,
ਇਹ ਵੀ ਪਹਿਲਾ ਸੂਆ ਵੱਛੀ ਹੈ ਜੀ।
ਤੋਰੋ ਫਿਰ ਇਹਨਾਂ ਨੂੰ। ਇਹ ਕਿੰਨੇ ਕੁ ਤਰ੍ਹਾਂ ਦੁੱਧ ਵਾਲੀ ਜੇ?
ਹਾਂਜੀ, ਇੱਕ ਦਾਤ ਮਸਲਾਂਗਾ ਦੁੱਧ ਆ ਗਿਆ, ਇਹ ਜਿੰਨੀ ਸੇਵਾ ਕਰ ਲਓ ਤਾਂ ਓਨਾ ਹੀ ਦੁੱਧ ਚੋਲੋ ਜੀ।
ਇਹ ਕਿੰਨਾ ਕਰ? ਠੀਕ ਆ।
ਵੇਖੋ ਨੀਲੀ ਦੀ ਬੂਥੀ ਹੈ ਵੱਛੀ ਦੀ।
ਸੋਹਣੀ ਆ ਵੈੜ ਇਹ ਵੀ।
ਹਾਂਜੀ, ਬੇਟਾ ਕਹਿੰਦਾ ਸੀ ਨਾ ਪਾਈਏ, ਮੁੜ ਕੇ ਪਾ ਲਾਂਗੇ ਵੀਡੀਓ, ਮੈਂ ਕਿਹਾ ਕੋਈ ਨਹੀਂ ਪਾ ਦੇ ਤੂੰ।
ਅੱਛਾ,
ਥਾਣ ਦੀ ਸਾਡੀ ਫੁੱਲ ਗਰੰਟੀ ਹੋਏਗੀ ਜੀ।
ਅਜੇ ਤਿਆਰ ਹੋਣ ਹੋਈ ਆ ਇਹ ਵੀ। ਬਾਕੀ ਦਿਨ ਖੜਦੀ ਹੈ ਇਹ ਵੀ ਅਜੇ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਜੀ ਅੱਜ ਦਾ ਮੁੱਲ ਤੇ ਇਹਦਾ ਵੀ 48 ਚ ਮਾਨਤਾਨ ਕਰਾਂਗੇ।
ਅੱਛਾ,
ਹਾਂਜੀ, ਠੰਡੀ ਧੀਰੀ ਆ, ਥਾਣ ਬਹਾਨੇ ਦੀ ਸਾਡੀ ਫੁੱਲ ਗਰੰਟੀ ਹੋਏਗੀ ਜੀ। ਕੋਈ ਵੀਰ ਇਸ ਤਰ੍ਹਾਂ ਲੱਦ ਕੇ ਕੱਢਦਾ, ਜੇ ਕੋਈ ਥਾਣ 'ਚ ਕੋਈ ਫਾਲਟ ਹੁੰਦਾ ਤਾਂ ਅਸੀਂ ਜ਼ਿੰਮੇਵਾਰ ਹੈ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਗਾਂ ਐਂਡ ਤੇ ਜੇ ਜਿਹੜੀ ਰਹਿ ਗਈ, ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਇਹਦੇ ਕੋਲ ਇਸ ਵਕਤ 8 ਤੋਂ 9 ਕਿਲੋ ਦੁੱਧ ਤਿਆਰ ਹੈ ਜੀ।
ਅੱਛਾ।
ਬੱਚਾ ਇਹਦਾ ਮਰ ਗਿਆ, ਇਹ ਤਾਂ ਸਾਡੇ ਘਰ ਦੀ ਸੂਈ ਹੋਈ ਹੈ ਜੀ।
ਅੱਛਾ, ਬੱਚਾ ਨਹੀਂ ਉਹਨੇ। ਇਹ ਪਿਛਲੀ ਵੀਡੀਓ 'ਚ ਵੀ ਪਾਈ ਸੀ ਹਨਾ,
ਹਾਂ, ਪਿਛਲੀ ਵੀਡੀਓ 'ਚ ਪਾਈ ਬੱਚਾ ਉਹਨੇ ਦਿਖਾਇਆ ਸੀ।
ਉਦੋਂ ਬੱਚਾ ਹੈਗਾ ਸੀ।
ਹਾਂਜੀ
ਤੋਰੋ ਫਿਰ ਇਹਨਾਂ ਨੂੰ। ਬਾਕੀ ਇਹ ਆ ਵੀ ਇਹਦਾ ਕੱਦ ਨਹੀਂ ਬਹੁਤਾ ਉੱਚਾ, ਕੱਦ ਹਿਸਾਬ ਦਾ ਹੀ ਆ।
ਹਾਂਜੀ, ਬਾਕੀ ਚੋਣ ਚਾਣ ਬਹੁਤ ਸਾਫ ਸੁਥਰੀ ਹੈ ਹਰਪ੍ਰੀਤ ਜੀ।
ਇਹ ਆ ਵੀ ਜੇ ਸੂਈ ਨੂੰ ਥੋੜਾ ਚਿਰ ਹੋਇਆ ਵਾ ਹਨਾ, ਇੰਨਾ ਕੁ ਤੇ ਚਲੋ।
ਹਾਂਜੀ, ਇਹਨੂੰ ਅੱਜ 15 ਕੁ ਦਿਨ ਹੋ ਗਏ ਹਰਪ੍ਰੀਤ ਜੀ ਸੂਈ ਨੂੰ।
ਬੱਚੇ ਦੇ ਨਾਲ ਵੀ ਇਹਦੀ ਵੀਡੀਓ ਪਈ ਆ।
ਬਾਕੀ ਚੋਣ ਚਾਣ ਸੁਥਰੀ ਹੈ ਜੀ।
ਇਹ ਵੀ ਪਹਾੜੇ ਤੇ ਲੱਗੀ ਆ।
ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਪਹਾੜਾ ਪਾਓ ਤੇ ਕਹਿੰਦੇ ਚੋ।
ਹਾਂਜੀ, ਜੇ ਕਿਸੇ ਨੇ ਵੀਡੀਓ ਵੇਖਣੇ ਵੀਰ ਜੀ, ਅਸੀਂ ਨਾਕਲਾ ਦਾ ਚੋਂਦੇ ਦੀ ਵੀਡੀਓ ਵੀ ਸਾਡੇ ਕੋਲ ਹੈਗੀ ਜੇ।
ਤੇ
ਪਹਾੜਾ ਪਾਓ ਤਰਮਾਨਾ ਚੋਲੋ, ਕੋਈ ਗੱਲ ਨਹੀਂ ਜੀ।
ਠੀਕ ਆ। ਤੇ ਇਹਦਾ ਮੁੱਲ ਫਿਰ?
ਉਸ ਤਰ੍ਹਾਂ ਦਾ ਹਰਪ੍ਰੀਤ ਜੀ ਹੈਗੀ ਸੀ ਮਹਿੰਗੀ, ਹੁਣ ਬੱਚਾ ਜਾਣ ਕਰਕੇ ਨਾਕਲੇ ਦਾ ਹੀ 20,000 ਚ ਮਾਨਤਾਨ ਕਰਦਾ।
ਹਾਂਜੀ। ਅੱਛਾ, 20,000 ਚੋਂ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਵਿਖਾ ਦਈਏ ਕੁੱਤਾ ਕਿਹੜਾ ਵਿਖਾਉਣਾ ਜੀ ਅੱਜ।
ਆਓ ਜੀ।
ਆਹ ਜਿਹੜਾ ਕੁੱਤਾ ਜੇ ਪਮੇਰੀਅਨ ਜੇ ਵੀਰ ਜੀ ਇਹ ਹੈਗਾ ਤੇ ਸੋਹਣਾ ਆ ਉਤਰਾ ਹਨਾ।
ਹਾਂਜੀ ਹਾਂਜੀ, ਪਮੇਰੀਅਨ ਜੀ। ਹਾਂਜੀ, ਬਹੁਤ ਸੋਹਣਾ ਸੁਨੱਖਾ ਜੀ।
ਘਰੇ ਰੱਖਣ ਲਈ, ਮਤਲਬ ਜਿੰਨੇ ਘਰੇ ਖੇਡਣਾ ਖੁੱਡਣ ਲਈ ਹੈਗਾ ਆ ਇਹ।
ਹਾਂਜੀ ਹਾਂਜੀ, ਖੇਡਣਾ ਨਹੀਂ, ਰਾਖੀ ਬੜੀ ਆ ਜੀ।
ਅੱਛਾ, ਇਹ ਆ ਵੀ ਇਹਨਾਂ ਦਾ ਖਰਚਾ ਘੱਟ ਆ ਤੇ ਕੰਮ ਜਿੰਨਾ ਵਾ ਦੂਜੇ ਕੁੱਤਿਆਂ ਜਿੰਨਾ ਇੰਨੇ ਕਰੀ ਜਾ।
ਹਾਂ, ਘੱਟ ਆ ਜੀ। ਸੁੰਘਣ ਸ਼ਕਤੀ ਬੜੀ ਆ ਜੀ, ਮਾੜੀ ਜਿਹੀ ਕੋਈ ਚੀਜ਼ ਆਈ ਨਹੀਂ ਆ ਤੇ ਇਹਨੇ ਦੱਸ ਦੇਣੀ ਆ ਜੀ।
ਅੱਛਾ, ਇਹ ਬੈਲੀ ਆ ਕਿ ਇੱਕ ਹਿਸਾਬ ਦੀ।
ਹਾਂਜੀ ਹਾਂ, ਬਹਿਲੀ ਆ ਤੇ ਵੀ ਬਾਹਰ ਤੁਹਾਡਾ ਗੇਟ ਖੜਕ ਗਿਆ ਜੇ ਤੇ ਆ ਜਾਓ ਬਾਹਰ।
ਤੇ ਇਹ ਕਿਉਂ ਦੇ ਦੇਣਾ ਜੀ?
ਹਾਂਜੀ, ਉਹ ਹਰਪ੍ਰੀਤ ਜੀ ਚੱਕਰ ਪਤਾ ਕੀ ਆ, ਇੱਕ ਨਾ ਆਪਣੇ ਕੋਲ ਟਾਈਮ ਨਹੀਂ ਹੈਗਾ।
ਇਹ ਕਿਉਂ ਦੇ ਦੇਣਾ? ਹਾਂਜੀ
ਹਾਂ, ਤੇ ਇਹ ਚੀਜ਼ਾਂ ਜਿਹੜੀਆਂ ਸਾਂਭਣੀਆਂ ਪੈਂਦੀਆਂ ਦਿਹਾੜੀ 'ਚ ਇੱਕ ਦੋ ਵਾਰ ਬਾਹਰ ਨੂੰ ਖੜੋ ਇਹਨੂੰ। ਹਾਂਜੀ ਹਾਂਜੀ, ਇਹ ਕਰਕੇ
ਹਾਂਜੀ ਹਾਂਜੀ, ਠੀਕ ਠੀਕ ਹੈ। ਤੇ ਇਹਦਾ ਕੀ ਮੁੱਲ ਜੀ?
ਮੁੱਲ ਤੇ ਹਰਪ੍ਰੀਤ ਜੀ ਇਹਨਾਂ ਦੇ ਵੇਖੋ 9-9 10-10 ਹਜ਼ਾਰ ਰੁਪਈਆ ਪੈਂਦੇ ਆ।
ਹਾਂਜੀ,
ਹਾਂ, ਨਿੱਕੇ ਬੱਚਿਆਂ ਦੇ, ਪਰ 6000 ਚ ਮਾਨਤਾਨ ਕਰਦੇ।
ਕਿੰਨੇ ਕੁ ਚਿਰ ਦਾ ਉਤਰਾ ਜੀ?
ਇਹ 6 ਮਹੀਨਿਆਂ ਦਾ ਹੋ ਗਿਆ ਜੀ।
6 ਮਹੀਨਿਆਂ ਦਾ ਆ ਤੇ ਸੋਹਣਾ ਆ ਉਤਰਾ, ਕਾਫੀ ਪਿਆਰਾ ਵਾ।
ਹਾਂਜੀ
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਜਿੰਨੇ ਘਰੇ ਰੱਖਣਾ ਵਾ ਖੇਡਣ ਖੁੱਡਣ ਲਈ ਚੰਗਾ ਆ, ਖਰਚਾ ਵੀ ਘੱਟ ਤੇ ਸਾਂਭ ਵੀ ਰਾਖੀ ਵੀ ਨੇ ਦੂਜਿਆਂ ਜਿੰਨੀ ਕਰੀ ਜਾਣੀ ਹੈ।
ਹਾਂਜੀ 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 ਹਾਂਜੀ।
ਚਲੋ ਜੀ, ਤੇ ਬਾਕੀ ਗਾਵਾਂ ਦਾ ਇਹ ਆ ਵੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਜੀ।